ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਮੈਂ ਬੇਨਤੀ ਕਰਦਾ ਉਹਨਾਂ ਨੂੰ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਗੁਰੂ ਘਰਾਂ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਾਂਗੇ। ਤੇ ਅੱਜ ਅਸੀਂ ਪਹੁੰਚੇ ਪਿੰਡ ਗਿੱਲ ਕਲਾਂ ਦੇ ਵਿੱਚ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਹੁੰਚੇ ਸਨ। ਉਦੋਂ ਪਹੁੰਚੇ ਸਨ ਜਦੋਂ ਮੰਨ ਚਲੋ ਵੀ ਆਪਣੇ ਤੋਂ ਮਹਾਰਾਜ, ਗੁਰੂਸਰ ਮਹਾਰਾਜ ਜੰਗਾਂ ਹੋਈਆਂ, ਉਦੋਂ ਇਸ ਜਗ੍ਹਾ ਤੇ ਆ ਕੇ ਛੇਵੇਂ ਪਾਤਸ਼ਾਹ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਸੀ। ਇੱਥੋਂ ਮੰਨ ਚਲੋ ਜਿਹੜੇ ਲਾਡਲੀਆਂ ਫੌਜਾਂ ਲੜਦੀਆਂ ਸੀ, ਉੱਥੇ ਪ੍ਰਸ਼ਾਦਾ ਲੈ ਕੇ ਜਾਂਦੀਆਂ ਸੀ। ਇਸ ਜਗ੍ਹਾ ਤੇ ਝਿੜੀ ਬਣੀ ਹੋਈ ਸੀ, ਜੰਗਲੀ ਇਲਾਕਾ ਸੀ ਬਹੁਤ ਜ਼ਿਆਦਾ, ਮੰਨ ਚਲੋ ਵੀ ਪਾਣੀ ਵੀ ਸੀਗਾ ਇੱਥੇ, ਬਹੁਤ ਜ਼ਿਆਦਾ ਠੰਡਾ ਇਲਾਕਾ ਸੀ। ਇਸ ਕਰਕੇ ਜਿਹੜੀਆਂ ਲਾਡਲੀਆਂ ਫੌਜਾਂ ਸੀ ਇੱਥੇ ਉਹਨਾਂ ਨੇ ਮੰਨ ਚਲੋ ਵੀ ਵਾਸਾ ਕੀਤਾ ਸੀਗਾ। ਇਸ ਜਗ੍ਹਾ ਤੋਂ ਲੰਗਰ ਪ੍ਰਸ਼ਾਦਾ ਪਾਣੀ ਤਿਆਰ ਹੋ ਕੇ ਉਹ ਜੰਗਾਂ ਯੁੱਧਾਂ ਦੇ ਵਿੱਚ ਲੈ ਕੇ ਜਾਇਆ ਜਾਂਦਾ ਸੀਗਾ। ਇਹ ਪਿੰਡ ਬੜੇ ਭਾਗਾਂ ਵਾਲਾ, ਇਸ ਜਗ੍ਹਾ ਤੇ ਗੁਰੂ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ 52 ਦਿਨ ਠਹਿਰੇ ਸਨ। ਸੋ ਇਸ ਜਗ੍ਹਾ ਤੇ, ਇਸ ਸਥਾਨ ਤੇ ਗੁਰੂ ਸਾਹਿਬ ਜੀ ਦੇ ਘੋੜੇ ਦਾ ਸੁੰਦਰ ਦੁਸ਼ਾਲਾ ਵੀ ਸੁਸ਼ੋਭਿਤ ਆ, ਜੋ ਤੁਸੀਂ ਦੇਖ ਰਹੇ ਹੋ। ਤੇ ਇਸ ਜਗ੍ਹਾ ਤੇ ਇੱਕ ਹੋਰ ਵੀ ਚੀਜ਼ ਆ, ਜਦੋਂ ਖਿਦਰਾਣੇ ਦੀ ਢਾਬ ਤੇ ਜੰਗ ਹੋਈ ਆ ਗੁਰੂ ਗੋਬਿੰਦ ਸਿੰਘ ਜੀ ਦਾ, ਉਸ ਟਾਈਮ ਦਾ ਕਮਰ ਕਸਾ ਵੀ ਇਸ ਜਗ੍ਹਾ ਤੇ ਸੁਸ਼ੋਭਿਤ ਆ, ਜੋ ਤੁਸੀਂ ਦੇਖ ਰਹੇ ਹੋ। ਸੋ ਇਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਵਰ ਦਿੱਤਾ ਸੀਗਾ। ਉਹ ਵਰ ਸੀਗਾ, ਜਦੋਂ ਉਸ ਟਾਈਮ ਜੰਗ ਹੁੰਦੀ ਸੀਗੀ, ਉਸ ਟਾਈਮ ਪ੍ਰਸ਼ਾਦਾ ਲੈ ਕੇ ਬਾਬਾ ਬੂਲਾ ਜੀ ਜਾਂਦੇ ਹੁੰਦੇ ਸੀਗੇ। ਜਦੋਂ ਬਾਬਾ ਬੂਲਾ ਜੀ ਪ੍ਰਸ਼ਾਦਾ ਲੈ ਕੇ ਜਾ ਰਹੇ ਸੀ, ਜੰਗਲੀ ਇਲਾਕਾ ਸੀਗਾ, ਉਸ ਟਾਈਮ ਸੱਪ ਨੇ ਨਾ ਬਾਬਾ ਬੂਲਾ ਜੀ ਨੂੰ ਘੇਰ ਲਿਆ ਸੀਗਾ। ਇਸ ਕਰਕੇ ਲੰਗਰ ਵਾਸਤੇ ਦੇਰੀ ਹੋ ਗਈ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਵੀ ਇਸ ਕਾਰਨ ਲੰਗਰ ਨੂੰ ਦੇਰੀ ਹੋਈ ਆ, ਤਾਂ ਉਸ ਟਾਈਮ ਗੁਰੂ ਸਾਹਿਬ ਜੀ ਨੇ ਇਹ ਬਚਨ ਕੀਤੇ ਸੀ, ਇਹ ਵਰ ਦਿੱਤਾ ਸੀਗਾ। ਕਹਿੰਦੇ ਭਾਈ ਅੱਜ ਤੋਂ ਬਾਅਦ ਇਸ ਪਿੰਡ ਦੇ ਵਿੱਚ ਕੋਈ ਵੀ ਸੱਪ ਦੇ ਕੱਟਣ ਦੇ ਨਾਲ ਮੌਤ ਨਹੀਂ ਹੋਵੇਗੀ। ਇਹ ਸੱਚ ਹੈ, ਇਸ ਪਿੰਡ ਤੋਂ ਵੀ ਪੁੱਛਿਆ ਗਿਆ ਸੀ, ਇਸ ਪਿੰਡ ਦੇ ਵਿੱਚ ਉਸ ਟਾਈਮ ਤੋਂ ਬਾਅਦ ਸੱਪ ਦੇ ਕੱਟਣ ਦੇ ਨਾਲ ਕੋਈ ਵੀ ਮੌਤ ਨਹੀਂ ਹੋਏਗੀ। ਇਹ ਵਰ ਇਸ ਪਿੰਡ ਨੂੰ ਦਿੱਤਾ ਗਿਆ ਸੀਗਾ। ਸੋ ਇਸ ਥਾਂ ਤੇ ਸਰੋਵਰ ਵੀ ਬਣਿਆ ਹੋਇਆ ਹੈਗਾ ਤੇ ਆਏ ਮਹੀਨੇ ਮੱਸਿਆ ਸੰਗਰਾਂਦ ਭਰਦੀ ਹੈ ਇੱਥੇ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਮੱਸਿਆ ਸੰਗਰਾਂਦ ਤੇ ਆਉਣਾ ਹੋਵੇ ਤਾਂ ਆ ਸਕਦੇ ਹੋ ਇੱਥੇ। ਇਹ ਛੇਵੇਂ ਪਾਤਸ਼ਾਹ ਦੀ ਚਰਨ ਸੁਸ਼ੋਭਿਤ ਧਰਤੀ ਹੈ ਜੀ। ਤੇ ਜਦੋਂ ਅਸੀਂ ਇੱਧਰ ਲੰਗਰ ਵਾਲੀ ਸਾਈਡ ਮੁੜੇ ਨਾ, ਤੇ ਸਾਨੂੰ ਇੱਕ ਵੱਖਰੀ ਚੀਜ਼ ਮਿਲੀ, ਜਿਵੇਂ ਆਮ ਗੁਰੂ ਘਰਾਂ 'ਚ ਮੰਨ ਕੇ ਚਲੋ ਹੈ ਹੀ ਨਹੀਂ ਗੀ। ਇਸ ਪਿੰਡ ਦੇ ਵਿੱਚ, ਭਾਗਾਂ ਵਾਲਾ ਪਿੰਡ ਆ, ਸੋ ਇਸ ਪਿੰਡ ਦੇ ਵਿੱਚ ਨਾ ਮੰਨ ਚਲੋ ਵੀ ਗੱਤਕਾ ਟੀਮਾਂ ਬਣਦੀਆਂ, ਉੱਥੇ ਪਲੇਅਰ ਲੱਗਿਆ, ਮੰਨ ਚਲੋ ਵੀ ਗਰਾਊਂਡ ਬੜਾ ਸੋਹਣਾ ਬਣਿਆ ਵਾ। ਦੇਖੋ ਗੱਦੇ ਲੱਗੇ ਹੋਏ ਨੇ, ਆਹ ਤੁਹਾਨੂੰ ਦਿਖਾ ਦਈਏ, ਬਹੁਤ ਸੋਹਣੇ ਗੱਦੇ ਲੱਗੇ ਹੋਏ ਨੇ। ਸੋ ਇਸ ਪਿੰਡ ਦੇ ਉੱਪਰ ਮੰਨ ਚਲੋ ਗੁਰੂ ਮਹਾਰਾਜ ਦੀ, ਛੇਵੇਂ ਪਾਤਸ਼ਾਹ ਦੀ ਕਿਰਪਾ ਹੈ, ਕਿਉਂਕਿ ਆਹ ਦੇਖੋ ਕਿੰਨਾ ਸੋਹਣਾ, ਮੰਨ ਚਲੋ ਵੀ ਆਹ ਉਪਰਾਲੇ ਚਾਹੀਦੇ ਆਪਾਂ ਬੱਚੇ ਨੂੰ, ਨਵੀਂ ਪਨੀਰੀ ਨੂੰ ਸਾਂਭਣ ਦੇ ਲਈ ਕੁਝ ਨਾ ਕੁਝ ਕਰਨਾ ਹੀ ਪੈਣਾ ਨਾ। ਆਹ ਦੇਖੋ ਕਿੰਨੇ ਸੋਹਣੇ ਮੈਟ ਇਸ ਪਿੰਡ ਨੇ ਮੰਨ ਚਲੋ ਬਣਾਏ ਹੋਏ ਨੇ, ਇੱਥੇ ਗੱਤਕਾ ਕਲਾਸਾਂ ਲੱਗਦੀਆਂ ਨੇ। ਆਹ ਉਹਨਾਂ ਦੇ ਬੱਚਿਆਂ ਦੀ ਪ੍ਰਾਪਤੀ ਆ ਜੀ। ਦੇਖੋ ਕਿੱਡਾ ਸੋਹਣਾ ਮੰਨ ਚਲੋ ਵੀ ਬਣਾਇਆ ਵਾ ਸਿਸਟਮ ਹੈਗਾ, ਬਹੁਤ ਵਧੀਆ ਲੱਗਿਆ ਮੈਨੂੰ ਵੀ ਇਸ ਥਾਂ ਤੇ ਆ ਕੇ, ਕਿਉਂਕਿ ਕਈ ਗੁਰਦੁਆਰਿਆਂ ਵਿੱਚ ਆਹ ਸਿਸਟਮ ਨਹੀਂ ਬਣ ਰਿਹਾ।
ਸੋ ਜਿੱਥੇ ਹੈ ਧੰਨ ਭਾਗ ਨੇ ਉਹਨਾਂ ਦੇ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਲੋੜ ਹੈ ਇਸ ਚੀਜ਼ ਦੀ, ਅੱਜ ਇਸ ਚੀਜ਼ ਦੀ ਲੋੜ ਹੈਗੀ। ਆਪਾਂ ਦੇਖੋ ਇਸ ਤਰ੍ਹਾਂ ਦੇ ਉਪਰਾਲੇ ਕਰੀਏ ਤਾਂ ਨਵੀਂ ਪਨੀਰੀ ਇਸ ਗੱਤਕੇ ਦੇ ਨਾਲ ਜੁੜੇ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਭਾਈ, ਆਹ ਦੇਖੋ ਪਿੰਡ ਦੇ ਵਿੱਚ ਮੈਂ ਵੱਖਰੀ ਚੀਜ਼ ਦੇਖੀ ਹੈਗੀ ਵੀ ਗੱਤਕੇ ਦੇ ਗਰਾਊਂਡ ਇਸ ਤਰ੍ਹਾਂ ਮੈਟ ਲਾ ਕੇ ਬਣਿਆ ਹੋਵੇ ਤੇ ਬਹੁਤ ਵੱਖਰੀ ਚੀਜ਼ ਹੈਗੀ, ਕਿਤੇ ਮੈਂ ਵੇਖਿਆ ਨਹੀਂ ਸੀਗਾ ਜੀ। ਸੋ ਜਿਨ੍ਹਾਂ ਵੀਰਾਂ ਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਧੰਨਵਾਦ ਕਰਦੇ ਹਾਂ ਉਹਨਾਂ ਦਾ, ਤੇ ਇੱਕ ਬੇਨਤੀ ਕਰਦੇ ਹਾਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਤੇ ਜੇ ਕਿਸੇ ਪਿੰਡ ਦੇ ਵਿੱਚ ਇਤਿਹਾਸਕ ਵੀਡੀਓ ਇਸ ਤਰ੍ਹਾਂ ਦੀਆਂ ਗੁਰੂ ਘਰਾਂ ਰਿਲੇਟਡ ਇਤਿਹਾਸਕ ਹੈ ਤਾਂ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਅਸੀਂ ਉਸ ਪਿੰਡ ਜ਼ਰੂਰ ਪਹੁੰਚਾਂਗੇ। ਕਿਰਪਾ ਕਰਕੇ ਜ਼ਰੂਰ ਦੱਸਿਓ। ਸਾਡਾ ਨੰਬਰ ਵੀਡੀਓ ਦੇ ਵਿੱਚ ਦਿੱਤਾ ਗਿਆ, ਉਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਵੀ ਦੱਸ ਸਕਦੇ ਹੋ। ਸੋ ਇਸ ਪਿੰਡ ਦਾ ਜੋ ਇਤਿਹਾਸ ਸੀ, ਅੱਜ ਅਸੀਂ ਪਿੰਡ ਗਿੱਲ ਕਲਾਂ ਦੇ ਵਿੱਚ ਪਹੁੰਚੇ ਸੀ, ਉਹ ਤੁਹਾਨੂੰ ਸਾਰਾ ਜਾਣੂ ਕਰਾ ਦਿੱਤਾ, ਇੱਥੇ ਕੀ ਹੋਇਆ ਸੀ, ਕੌਣ ਆਇਆ ਸੀਗਾ ਤੇ ਕੀ ਕੀ ਨਿਸ਼ਾਨੀਆਂ ਪਈਆਂ, ਠੀਕ ਹੈ ਜੀ। ਸੋ ਇਸ ਪਿੰਡ ਦੇ ਉੱਪਰ ਬਹੁਤ ਹੀ ਕਿਰਪਾ, ਗੁਰੂ ਹਰਗੋਬਿੰਦ ਸਾਹਿਬ ਜੀ 52 ਦਿਨ ਰਹੇ ਸੀਗੇ। ਸੋ ਇਸ ਪਿੰਡ ਦੇ ਵਿੱਚ ਮੰਨ ਕੇ ਚੱਲੋ ਵੀ ਮੱਸਿਆ ਸੰਗਰਾਂਦ ਆਏ ਮਹੀਨੇ ਭਰਦੀ ਆ। ਸੋ ਸੰਗਤਾਂ ਨੂੰ ਬੇਨਤੀ ਹੈ, ਇੱਥੋਂ ਦਰਸ਼ਨ ਮੇਲੇ ਜ਼ਰੂਰ ਕਰਕੇ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।